ਸੰਗਤ ਜੀ,
ਰਾਇਲ ਸਟੈਗ ਦੀ ਬੋਤਲ ਖੜਨਾ
ਸਰੀਆ ਵੱਢ ਹੋ ਰਿਹਾ ਜਾਲ ਵਾਸਤੇ।
ਬਸ ਕਰ ਓਏ।
ਇਧਰ ਅੰਕਲ ਜੀ ਜਾਲ ਬੰਨ੍ਹਣ ਲੱਗੇ ਹੋਏ ਆ।
ਹਾਂ ਭਾਈ।
ਠੀਕ ਹੈ। ਅੱਛਾ, ਵਿੱਚ ਦੀ ਟਿਕਾ ਕੇ ਰੱਖ।
ਦੋ ਲੈਂਥਾਂ ਆਉਣਗੀਆਂ ਹੋਰ। ਦੇਖੋ, ਇੱਕ ਜਾਲ ਰਹਿੰਦਾ ਹੋਰ, ਦੋ ਰਹਿੰਦੇ ਆ।
ਆਹ ਜਾਲ ਤਾਂ ਇੱਧਰ ਹੋ ਜਾਣਾ, ਉਹ ਇੱਕ ਪਿਆ ਵਾ, ਦੋ ਇੱਧਰ ਹੋ ਜਾਣੇ ਤੇ ਦੋਵਾਂ ਦਾ ਹੀ ਚਾਹੀਦਾ ਉੱਧਰ। ਉਹ ਵੀ ਲੈਂਥ ਹੋਰ ਇੱਕ ਲੈਂਥ ਮੰਗਵਾਉਣੀ ਪੈਣੀ ਆ, ਸਰੀਆ ਘੱਟ ਗਿਆ ਵਾ। ਦੇਖੋ ਜੀ, ਸਰੀਆ ਵੱਢਣ ਦਾ ਜੁਗਾੜ ਲਾਇਆ ਦੇਖੋ ਬੰਦੇ ਨੇ। ਤੰਦਰਾ ਰੱਖਿਆ ਹੋਇਆ ਪੁਰਾਣਾ ਤੇ ਉਹ ਤੋਂ ਮਿਣ ਮਿਣ ਕੇ ਵੱਢੀ ਜਾਂਦਾ ਵਾ। ਦੇਖੋ, ਬਾਰ ਬਾਰ ਫੀਤਾ ਮਾਰਨ ਦੀ ਲੋੜ ਨਹੀਂ।
ਬਸ ਕਰ, ਕਿੰਨਾ ਹੋ ਗਿਆ? ਹੋ ਗਿਆ ਕਿ ਨਹੀਂ ਪੂਰੇ?
ਹੈਂ?
ਹੋ ਗਿਆ ਪੂਰੇ?
ਪੂਰੇ ਆ।
ਵੱਢ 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 ਢੇਰ ਲਾਈ ਜਾਂਦਾ ਬੰਦਾ, ਦੇਖੋ ਜੀ ਸਰੀਆ।
ਬਸ ਕਰ।
ਇੰਨਾ ਕੁ ਨਹੀਂ ਛੱਡਣ ਵਾਲਾ ਟੁਕੜਾ ਮੈਂ, ਇੱਧਰ ਉੱਧਰ ਹੋਵੇ।
ਮੇਰੇ ਉੱਤੇ ਪਾਈ ਜਾਣਾ।
ਤੁਹਾਨੂੰ ਤਦੇ ਕਿਹਾ ਪੈਗ ਲਾ ਲਓ ਇੱਕ ਆਰਾਮ ਨਾਲ।
ਆਏ ਨਾ ਜੁੜੇ ਕੋਈ।
ਵੀਡੀਓ ਬਣਾਉਂਦਾ।
ਹੈਂ?
ਵੀਡੀਓ ਬਣਾਉਂਦਾ।
ਉਹੀ ਕਰ ਲਓ ਕੰਮ। ਹੈਂ, ਪੱਖਾ ਹੱਥ 'ਚ ਲੱਗ ਗਿਆ ਪੈਰ, ਉਹ ਬੰਦ ਕਰਤਾ ਜੀ ਮੈਂ।
ਕੀ ਕਰਨਾ? ਹਾਂ ਹਾਂ।
ਹਾਂਜੀ।
ਕੀ ਕਰਨਾ?
ਕੁਛ ਨਹੀਂ, ਬਸ ਸਰੀਏ ਹੁਣ ਤੁਸੀਂ ਵੱਢੀ ਜਾਂਦੇ ਆ, ਜਾਲ ਬੰਨ੍ਹ ਕੇ ਸਲੈਪਾਂ 'ਤੇ ਟਿਕਾਉਣੇ ਆ। ਜਿੱਦਾਂ ਉਹ ਦੇਖੋ ਜੀ, ਉਹ ਜਾਲ ਪਿਆ ਆਪਣਾ ਬੰਨ੍ਹਿਆ ਪਿਆ ਵਾ। ਇੱਦਾਂ ਜਾਲ ਬੰਨ੍ਹ ਕੇ ਤੇ ਸਲੈਪਾਂ ਭਰਨੀਆਂ ਵਾ।
ਚਲਾ ਜਾ, ਉਹਨਾਂ ਕਿਹੜਾ ਭਰਾਉਣੇ ਆ।
ਖੜ ਜਾ ਹਲੇ।
ਜਿਹਨਾਂ ਦੱਸਦਾ।
ਵੱਢਣਾ ਆ ਹਲੇ।
ਮੁੰਡਾ ਸਕੀਮੀ ਬਹੁਤ ਆ ਜੀ, ਮਿੰਟਾਂ 'ਚ ਜੁਗਾੜ ਲਾ ਲੈਂਦਾ, ਮਿੰਟਾਂ 'ਚ। ਲਓ ਜੀ, ਸਰੀਏ ਵੱਢੇ ਗਏ ਆ, ਹੁਣ ਜਾਲ ਬਣਾਉਣਾ ਵਾ। ਦੇਖੋ ਜੀ ਕਿਹੜੇ ਤਰੀਕੇ ਨਾਲ ਜਾਲ ਬਣ ਰਿਹਾ।
ਤਰੀਕਾ।
ਹਾਂ, ਸਿੱਖ ਕੇ ਆਇਆ ਅਮਰੀਕਾ।
ਇਹ ਮਿਸਤਰੀ ਇਹ ਜਾਲ ਬੰਨ੍ਹਣ ਵਾਲੇ, ਇਹਨਾਂ ਨੂੰ ਵੀ ਬਹੁਤ ਸਕੀਮਾਂ ਆਉਂਦੀਆਂ ਵਾ। ਇਹ ਵੀ ਮਿੰਟਾਂ 'ਚ ਹੀ ਸਕੀਮ ਘੜ ਲੈਂਦੇ ਆ। ਦੇਖੋ ਜੀ, ਪਲਾਸ ਨਾਲ ਮਰੋੜੀਆਂ, ਕੰਡੀ ਕੰਡੀ ਦਾ ਕੋਈ ਕੰਮ ਨਹੀਂ ਜੀ ਇੱਥੇ। ਹੱਥਾਂ ਨਾਲ ਵੀ ਮਰੋੜੀਆਂ ਦੇ ਦਿੰਦੇ ਆ ਜੇ ਪਲਾਸ ਨਾ ਹੋਵੇ ਤਾਂ।
ਹਾਲਾਤ ਵਧੀਆ ਤਾਂ।
ਚਲੋ ਇੰਨਾ ਬਹੁਤ ਆ ਜੀ, ਬਾਕੀ ਅਗਲੀ ਵੀਡੀਓ 'ਚ ਮਿਲਦੇ ਆ।